ਅਸੀਂ ਪੰਜਾਬ ਦੇ ਵਿੱਚ ਮਾਲ ਵਿਭਾਗ ਦੇ ਸਰਕਾਰੀ ਮੁਲਾਜ਼ਮ ਹੈ ਸਰਕਾਰ ਦੇ ਕਾਇਦੇ ਕਾਨੂੰਨ ਦੇ ਮੁਤਾਬਕ ਚੌਕੀਦਾਰ ਹੈ ਜਿਹੜਾ ਨਿਯੁਕਤ ਕਰਿਆ ਜਾਂਦਾ ਹੈ, ਪਰ ਉਹਨੂੰ ਜਿਹੜਾ ਮਿਹਨਤਾਨਾ ਹੈ ਉਹ ਜ਼ੀਰੋ, ਰਿਜ਼ਲਟ ਸਰਕਾਰ ਦਾ ਜ਼ੀਰੋ।
ਜੀ। ਜੀ।
ਮੈਂ ਹਰ- ਹਰਪਾਲ ਚੀਮਾ ਜੀ ਨੂੰ ਵੀ ਚੈਲੰਜ ਕਰਦਾ ਵੀ ਤੂੰ ਗੱਡੀ ਇੱਕ ਦਿਨ ਚਲਾ ਕੇ ਦਿਖਾ ਪੰਦਰਾਂ ਸੌ ਰੁਪਏ ਨਾਲ। ਤੂੰ ਦੋ ਦੋ ਤਿੰਨ ਤਿੰਨ ਹਜ਼ਾਰ ਦਾ ਤੇਲ ਫੂਕ ਕੇ ਫਿਰ ਤੂੰ ਸ਼ਾਮ ਨੂੰ ਘਰੇ ਵੜਦਾ। ਸਾਨੂੰ ਰੋਟੀ ਖਾਣ ਵਾਸਤੇ, ਪਰਿਵਾਰ ਪਾਲਣ ਵਾਸਤੇ ਪੰਦਰਾਂ ਸੌ ਰੁਪਏ 'ਚ ਮਜਬੂਰੀ ਦੇ- ਦੇ ਬੱਸ ਕਰ ਰਹੇ ਹੈਗਾ।
ਜੀ।
ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਪਰਿਵਾਰ ਚੌਕੀਦਾਰਾਂ ਦਾ ਹੈ, ਸੌ ਦਾ ਸੌ ਪਰਸੈਂਟ ਐਸੀ ਵਰਗ ਨਾਲ ਸੰਬੰਧਿਤ ਹੈ ਮੈਂ ਦਾਅਵੇ ਨਾਲ ਕਹਿ ਸਕਦਾ, ਜੇ ਸਾਡੇ ਵਿੱਚ ਵੀਹ ਪੰਜਾਹ ਹਜ਼ਾਰ, ਵੀਹ ਪੰਜਾਹ ਬੰਦੇ, ਪੰਜਾਹ ਪਰਸੈਂਟ ਬੰਦੇ ਜਨਰਲ ਵਰਗ ਨਾਲ ਸੰਬੰਧਿਤ ਹੁੰਦੇ, ਮੈਂ ਨਹੀਂ ਕਹਿੰਦਾ ਵੀ ਅੱਜ ਚੌਕੀਦਾਰ, ਅੱਜ ਅੱਜ ਦਾ ਚੌਕੀਦਾਰ ਪੰਜਾਹ ਹਜ਼ਾਰ ਰੁਪਏ ਤੋਂ ਘੱਟ ਕਿਸੇ ਦੀ ਤਨਖਾਹ ਨਹੀਂ ਹੋਣੀ ਸੀ।
ਜੀ। ਫਰੀਦਕੋਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਭਗਵੰਤ ਸਿੰਘ ਮਾਨ ਉਹ ਵੀ ਆਏ ਹੋਏ ਨੇ ਤੇ ਉਧਰ ਦੀਆਂ ਤਸਵੀਰਾਂ ਵੀ ਸਵੇਰੇ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਕਿ ਪੂਰੇ ਦਾ ਪੂਰਾ ਸ਼ਹਿਰ ਆ ਜਿਹੜਾ ਉਹ ਬਲੌਕ ਕੀਤਾ ਹੋਇਆ, ਕਿਉਂਕਿ ਉੱਥੇ ਆਮ ਘਰਾਂ ਦੇ ਕਾਕੇ, ਆਮ ਘਰਾਂ ਦੇ ਐਮਐਲਏ, ਆਮ ਘਰਾਂ ਦਾ ਮੁੱਖ ਮੰਤਰੀ ਪਹੁੰਚਿਆ ਹੋਇਆ ਸੀ। ਪਰ ਦੂਜੇ ਪਾਸੇ ਮੋਗਾ ਸ਼ਹਿਰ ਦੇ ਵਿੱਚ ਪੇਂਡੂ ਚੌਂਕੀਦਾਰਾਂ ਦੇ ਵੱਲੋਂ ਕਾਲੀਆਂ ਝੰਡੀਆਂ ਦੇ ਨਾਲ ਸ਼ਹਿਰ ਦੇ ਵਿੱਚ ਮਾਰਚ ਕਰਕੇ ਆਜ਼ਾਦੀ ਦਿਹਾੜਾ ਮਨਾਇਆ ਗਿਆ। ਉਸ ਤੋਂ ਬਾਅਦ ਡੀਸੀ ਦਫ਼ਤਰ ਆ ਕੇ ਆਪਣਾ ਮੰਗ ਪੱਤਰ ਦਿੱਤਾ ਗਿਆ। ਤਾਂ ਗੱਲਬਾਤ ਕਰਾਂਗੇ, ਮੇਰੇ ਨਾਲ ਮੌਜੂਦ ਰਹਿਣਗੇ ਪੇਂਡੂ ਚੌਂਕੀਦਾਰ ਯੂਨੀਅਨ ਦੇ ਸੂਬਾ ਪ੍ਰਧਾਨ Satgur Singh ਮਾਝੀ ਜੀ। ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਪ੍ਰਧਾਨ ਜੀ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਆਪ ਜੀਆਂ ਦਾ ਔਰ ਆਪ ਜੀਆਂ ਦੇ ਚੈਨਲ ਦਾ ਬਹੁਤ ਬਹੁਤ ਧੰਨਵਾਦ ਜੀ।
ਪ੍ਰਧਾਨ ਜੀ, ਅੱਜ ਆਜ਼ਾਦੀ ਦਿਹਾੜਾ, ਆਜ਼ਾਦ ਹੋਇਆਂ ਨੂੰ ਲਗਭਗ ਅੱਸੀ ਵਰਿਆਂ ਦਾ ਸਮਾਂ ਹੋ ਗਿਆ, ਪਰ ਤੁਸੀਂ ਹਜੇ ਵੀ ਕਾਲੀਆਂ ਝੰਡੀਆਂ ਦੇ ਨਾਲ ਆਜ਼ਾਦੀ ਦਾ ਦਿਹਾੜਾ ਮਨਾ ਰਹੇ ਹੋ ਔਰ ਅੱਜ ਦੇ ਦਿਨ ਤਾਂ ਖਾਸ ਕਰਕੇ ਲੋਕ ਆਜ਼ਾਦੀ ਦਾ ਦਿਹਾੜਾ ਮਨਾਉਂਦੇ ਆ, ਤੁਸੀਂ ਫਿਰ ਵੀ ਧਰਨੇ ਮੁਜ਼ਾਹਰੇ ਕਰ ਰਹੇ ਹੋ।
ਪੰਜਾਬ ਦੇ ਵਿੱਚ ਆਜ਼ਾਦੀ ਦਿਹਾੜਾ ਉਹਨਾਂ ਕਾਕਿਆਂ ਵਾਸਤੇ ਹੈ, ਰਜਵਾੜੇ ਲੋਕਾਂ ਦੇ ਵਾਸਤੇ ਹੈ, ਜਿਨ੍ਹਾਂ ਨੂੰ ਇਹ ਨਹੀਂ ਪਤਾ ਹੈਗਾ ਕਿ ਅਸੀਂ ਇੱਕ ਦਿਨ ਦੇ ਵਿੱਚ ਗੱਡੀ ਦੇ ਵਿੱਚ ਕਿੰਨਾ ਤੇਲ ਫੂਕਦੇ ਹਾਂ। ਸਾਡਾ ਕਾਲੀਆਂ ਝੰਡੀਆਂ ਦੇ ਨਾਲ ਰੋਸ ਮਾਰਚ ਕਰਨ ਦਾ ਮਤਲਬ ਇਹ ਹੈ, ਇੱਕ ਪਿੰਡ ਦਾ ਚੌਵੀ ਘੰਟੇ ਦਾ ਸਰਕਾਰੀ ਮੁਲਾਜ਼ਮ ਪੇਂਡੂ ਚੌਕੀਦਾਰ ਤੇ ਮਿਹਨਤਾਨਾ ਇੱਕ ਮਹੀਨੇ ਦਾ ਬਾਰਾਂ ਸੌ ਪੰਜਾਹ ਰੁਪਏ।
ਜੀ। ਜੀ।
ਅਸੀਂ ਇਸ ਕਰਕੇ ਸਰਕਾਰ ਨੂੰ ਜਗਾਉਣ ਵਾਸਤੇ ਇਹ ਕਾਲੇ ਝੰਡਿਆਂ ਦੇ ਨਾਲ ਅੱਜ ਜਿਹੜਾ ਰੋਸ ਮਾਰਚ ਆ ਉਹ ਰੱਖਿਆ ਵੀ ਇੱਕ ਤੌੜੀ ਦੋ ਢਿੱਡ ਨਾ ਕਰੋ। ਅਸੀਂ ਪੰਜਾਬ ਦੇ ਵਿੱਚ ਮਾਲ ਵਿਭਾਗ ਦੇ ਸਰਕਾਰੀ ਮੁਲਾਜ਼ਮ ਹੈ।
ਜੀ।
ਸਰਕਾਰ ਦੇ ਕਾਇਦੇ ਕਾਨੂੰਨ ਦੇ ਮੁਤਾਬਕ ਚੌਕੀਦਾਰ ਹੈ ਜਿਹੜਾ ਨਿਯੁਕਤ ਕਰਿਆ ਜਾਂਦਾ ਹੈ, ਪਰ ਉਹਨੂੰ ਜਿਹੜਾ ਮਿਹਨਤਾਨਾ ਹੈ ਉਹ ਜ਼ੀਰੋ, ਰਿਜ਼ਲਟ ਸਰਕਾਰ ਦਾ ਜ਼ੀਰੋ।
ਜੀ।
ਉਹ ਬਾਰਾਂ ਸੌ ਪੰਜਾਹ ਰੁਪਏ ਤੀਜੇ ਮਹੀਨੇ ਦੀ ਤਿੰਨ ਤਰੀਕ ਨੂੰ ਢਾਈ ਸੌ ਰੁਪਈਆ ਵਧਾ ਕੇ ਭਗਵੰਤ ਮਾਨ ਨੇ ਬੜੀਆਂ ਫੜਾਂ ਮਾਰੀਆਂ। ਸਾਡੇ ਮਾਲ ਮੰਤਰੀ, ਖਜ਼ਾਨਾ ਮੰਤਰੀ ਨੇ ਜਿਹੜੇ ਹਰਪਾਲ ਚੀਮਾ ਜੀ, ਉਹਨਾਂ ਨੇ ਵੀ ਬੜਾ ਕੁੱਦ-ਕੁੱਦ ਕੇ ਕਿਹਾ ਵੀ ਬਹੁਤ ਵੱਡੇ ਫੈਸਲੇ ਸਰਕਾਰਾਂ ਨੇ ਕਰੇ ਨੇ। ਪੰਦਰਾਂ ਸੌ ਰੁਪਈਏ ਮਹੀਨੇ ਨਾਲ ਮੈਂ ਹਰ- ਹਰਪਾਲ ਚੀਮਾ ਜੀ ਨੂੰ ਵੀ ਚੈਲੰਜ ਕਰਦਾ ਕਿ ਤੂੰ ਗੱਡੀ ਇੱਕ ਦਿਨ ਚਲਾ ਕੇ ਦਿਖਾ ਪੰਦਰਾਂ ਸੌ ਰੁਪਈਏ ਨਾਲ।
ਤੂੰ ਦੋ ਦੋ ਤਿੰਨ ਤਿੰਨ ਹਜ਼ਾਰ ਦਾ ਤੇਲ ਫੂਕ ਕੇ ਫੇਰ ਤੂੰ ਸ਼ਾਮ ਨੂੰ ਘਰੇ ਵੜਦਾ। ਸਾਨੂੰ ਰੋਟੀ ਖਾਣ ਵਾਸਤੇ, ਪਰਿਵਾਰ ਪਾਲਣ ਵਾਸਤੇ ਪੰਦਰਾਂ ਸੌ ਰੁਪਏ 'ਚ ਮਜਬੂਰੀ ਦੇ- ਦੇ ਬੱਸ ਕਰ ਰਹੇ ਹੈਗਾ।
ਜੀ ਜੀ।
ਪੰਦਰਾਂ ਸੌ ਰੁਪਏ ਨਾਲ ਬੱਚਾ ਦੱਸੋ ਕਿੱਥੋਂ ਮਿਲਦਾ ਹੈ? ਅੱਜ ਸਰਕਾਰ ਨੂੰ ਛੱਡੋ, ਆਪਾਂ ਇੱਕ ਪਿੰਡ ਦੁਕਾਨ ਤੇ ਕਿਸੇ ਆਪਣੇ ਬੱਚੇ ਨੂੰ ਭੇਜਦੇ ਆ, ਬੱਚਾ ਵੀਹ ਪਹਿਲਾਂ ਦਸ ਰੁਪਏ, ਵੀਹ ਰੁਪਏ ਅਲੱਗ ਭਾਲਦਾ ਹੈ।
ਜੀ।
ਫਿਰ ਉਹ ਦੁਕਾਨ ਤੇ ਜਾਂਦਾ ਹੈ। ਹੁਣ ਪੰਦਰਾਂ ਸੌ ਰੁਪਏ ਦੇ ਵਿੱਚ ਦੱਸੋ ਕੀ ਕਰੀਏ? ਹਜ਼ਾਰ ਰੁਪਏ ਦਾ ਸਿਲੰਡਰ ਹੋ ਜਾਂਦਾ ਹੈ। ਸਿਲੰਡਰ ਲਊਗਾ ਵਾ ਕਿ ਉਹ ਆਪਦਾ ਪੇਟ ਪਾਲੂਗਾ?
ਜੀ।
ਹਰ ਇੱਕ ਗਰੀਬ ਪਰਿਵਾਰ ਆ ਜਿਹੜਾ, ਉਸ ਦੇ ਘੱਟੋ ਘੱਟ ਤਿੰਨ ਤਿੰਨ ਚਾਰ ਚਾਰ ਪਰਿਵਾਰ ਦੇ ਜੀ ਨੇ ਗੈਲ ਖਾਣ ਵਾਲੇ, ਕਮਾਈ ਉਹਨੂੰ ਕੋਈ ਹੈ ਨਹੀਂ।
ਜੀ।
ਸਾਰੇ ਮਹਿਕਮੇ ਉਹ ਤੋਂ ਕੰਮ ਲੈ ਰਹੇ ਨੇਗੇ।
ਜੀ ਜੀ।
ਅੱਜ ਦਾ ਜਿਹੜਾ ਰੋਸ ਮਾਰਚ ਹੈ, ਇਸੇ ਕਰਕੇ ਕਰਿਆ ਜਗ ਸਰਕਾਰ ਨੂੰ ਜਗਾਉਣ ਵਾਸਤੇ ਵੀ ਇਹਨਾਂ ਗਰੀਬ ਲੋ- ਲੋਕਾਂ ਦੀ, ਇਹਨਾਂ ਦੀ ਸਾਰ ਲਓ, ਗਰੀਬ ਚੌਕੀਦਾਰਾਂ ਦੀ, ਇਹਨਾਂ ਦਾ ਵੀ ਘੱਟੋ ਘੱਟ ਚੁੱਲ੍ਹੇ ਦਾ ਜਿਹੜਾ ਪ੍ਰਬੰਧ ਆ ਉਹ ਕਰੋ।
ਕਿਹੜੀਆਂ ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਤੁਸੀਂ ਮੰਗ ਪੱਤਰ ਦਿੱਤਾ ਤੇ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਹੋ? ਆਪਾਂ ਪਿਛਲੇ ਲੰਬੇ ਸਮੇਂ ਤੋਂ ਟੱਚ ਦੇ ਵਿੱਚ ਆ।
ਬਿਲਕੁਲ।
ਕੀ ਲੱਗਦਾ ਪ੍ਰਧਾਨ ਜੀ ਵੀ ਇੱਕ ਤਾਂ ਤੁਹਾਡੀਆਂ ਮੰਗਾਂ ਜਿਹੜੀਆਂ ਤੁਸੀਂ ਕਹਿ ਰਹੇ ਹੋ ਕਿ ਡੀਸੀ ਰੇਟ ਦੇ ਹਿਸਾਬ ਨਾਲ ਘੱਟੋ ਘੱਟ ਸਾਨੂੰ ਮਿਹਨਤਾਨਾ ਮਿਲਣਾ ਚਾਹੀਦਾ, ਪਰ ਹਜੇ ਤੱਕ ਤੁਹਾਡੀਆਂ ਮੰਗਾਂ ਵੱਲ ਧਿਆਨ ਨਾ ਦੇਣਾ ਔਰ ਦੂਜੇ ਪਾਸੇ ਇਹ ਪ੍ਰਚਾਰ ਕਰਨਾ ਕਿ ਆਮ ਲੋਕਾਂ ਦੀ ਸਰਕਾਰ ਆ, ਕਿਸਾਨਾਂ ਮਜ਼ਦੂਰਾਂ ਦੀ ਸਰਕਾਰ ਆ, ਕਿਵੇਂ ਦੇਖਦੇ ਹੋ ਸਾਰੀ ਗੱਲਬਾਤ ਨੂੰ?
ਬਿਲਕੁਲ ਜੀ। ਪੰਜਾਬ ਦੇ ਵਿੱਚ ਇੱਕ ਅਖ- ਅਖੌਤੀ ਸਰਕਾਰ ਬਣ ਗਈ ਜਿਹੜੀ ਬਦਲਾਅ ਦੇ ਨਾਂ ਤੇ ਬਣ ਗਈ। ਅਸੀਂ ਵੀ ਉਹ ਸਰਕਾਰ ਦੇ ਵਿੱਚ ਠੱਗੇ ਗਏ। ਅਸੀਂ ਵਿਸ਼ਵਾਸ ਦੇ ਵਿੱਚ ਆਏ ਵੀ ਹੋ ਸਕਦਾ ਪਿਛਲੀਆਂ ਸਰਕਾਰਾਂ ਨੇ ਨਾ ਸਾਡਾ ਕਰਿਆ ਹੋਵੇ, ਵੀ ਸਾਨੂੰ ਇਹ ਕਰ ਦੇਣ, ਪਰੰਤੂ ਇਹ ਸਰਕਾਰ ਵੀ ਪਰਨਾਲਾ ਉੱਥੇ ਦਾ ਉੱਥਾ, ਜੋ ਜਿਹੜੇ ਰਾਹ ਤੇ ਉਹ ਸਰਕਾਰਾਂ ਚੱਲੀਆਂ ਹੋਈਆਂ, ਉਸੇ ਰਾਹ ਦੇ ਉੱਤੇ ਇਹ ਵੀ ਸਰਕਾਰ ਚੱਲੀ ਹੋਈ ਹੈ ਸਾਡੇ ਗਰੀਬ ਲੋਕਾਂ ਵਾਸਤੇ। ਅਸੀਂ ਸਰਕਾਰ ਨੂੰ ਇਹ ਦੱਸਣਾ ਚਾਹੁੰਦੇ ਹਾਂ, ਮਾਲ ਵਿਭਾਗ ਦੇ ਵੱਲੋਂ ਇੱਕ ਪੰਜਾਬ ਦੇ ਵਿੱਚ ਨੋਟੀਫਿਕੇਸ਼ਨ ਜਾਰੀ ਹੋਇਆ ਹੋਇਆ ਜਿਹੜੇ ਦੇ ਹਿਸਾਬ ਨਾਲ ਚੌਕੀਦਾਰ ਨਿਯੁਕਤ ਹੁੰਦਾ ਹੈ।
ਹੂੰ।
ਚੌਕੀਦਾਰ ਜਦੋਂ ਨਿਯੁਕਤ ਹੁੰਦਾ ਹੈ, ਜੇ ਉਹਦਾ ਕੋਈ ਮੰਨ ਲਓ ਕੋਈ ਇੱਕ- ਇੱਕ ਦੂਜੇ ਦਾ ਉਧਰ ਉਧਰ ਹੀ ਪਾਰਟੀ ਬਾਜ਼ੀਆਂ ਹੁੰਦੀਆਂ ਨੇ, ਵਿਰੋਧ ਪੈਦਾ ਹੋ ਜਾਂਦਾ ਹੈ।
ਜੀ।
ਉਸ ਲੜਾਈ ਨੂੰ ਲੜਨ ਵਾਸਤੇ ਚੌਕੀਦਾਰ ਹਾਈ ਕੋਰਟ ਦੇ ਵਿੱਚ ਵੀ ਜਾਂਦਾ ਹੈ।
ਜੀ।
ਹਾਈ ਕੋਰਟ ਦੇ ਵਿੱਚੋਂ ਸਾਡੇ ਕੋਲ ਨਿਯੁਕਤੀ ਪੱਤਰ ਨੇ ਚੌਕੀਦਾਰਾਂ ਦੇ, ਜਿਹੜੇ ਹਾਈ ਕੋਰਟ ਤੋਂ ਜਾ ਕੇ ਨਿਯੁਕਤ ਹੁੰਦੇ ਨੇ। ਹੁਣ ਤੁਸੀਂ ਮੈਨੂੰ ਇੱਕ ਗੱਲ ਦੱਸੋ, ਮੈਂ ਤੁਹਾਨੂੰ ਪੁੱਛਦਾ ਵੀ ਜੇ ਇਹ ਸਰਕਾਰ ਕਹਿ ਰਹੀ ਹੈ ਵੀ ਇਹ ਪ- ਸਰਕਾਰੀ ਚ ਮੁਲਾਜ਼ਮ ਹੀ ਨਹੀਂ ਹੈਗੇ, ਫਿਰ ਹਾਈ ਕੋਰਟ ਦੇ ਵਿੱਚ ਜਾ ਕੇ ਬੰਦਾ ਚੌਕੀਦਾਰ ਕਿਵੇਂ ਬਣਦਾ ਹੈ?
ਜੀ ਜੀ।
ਮੈਂ ਆਪ ਜੀ ਨੂੰ ਵੀ ਪੁੱਛਦਾ, ਆਪਦੇ ਮਾਧਿਅਮ ਰਾਹੀਂ ਮੈਂ ਸਰਕਾਰ ਨੂੰ ਵੀ ਪੁੱਛਦਾ ਵੀ ਤੁਸੀਂ ਕਹਿ ਰਹੇ ਹੋਗੇ ਵੀ ਸਰਕਾਰੀ ਚੌਕੀਦਾਰ ਸਾਡਾ ਮੁਲਾਜ਼ਮ ਨਹੀਂ, ਫਿਰ ਇਹ ਹਾਈ ਕੋਰਟ ਦੇ ਵਿੱਚ ਕਿਉਂ ਜਾ ਕੇ ਚੌਕੀਦਾਰ ਬਣਦਾ ਹੈ?
ਹੂੰ। ਜੀ।
ਔਰ ਹਾਈ ਕੋਰਟ ਦੇ ਫੈਸਲੇ ਨੂੰ ਤੁਸੀਂ ਕਿਉਂ ਨਹੀਂ ਮੰਨਦੇ?
ਹੂੰ।
ਸਾਨੂੰ ਕਿਉਂ ਤੁਸੀਂ ਇਸ ਦੁਬਿਧਾ ਦੇ ਵਿੱਚ ਫਸਾਇਆ ਹੋਇਆਗਾ?
ਜੀ।
ਹਾਈ ਕੋਰਟ ਦੇ ਉੱਤੋਂ ਦੀ ਤਾਂ ਕੁਛ ਨਹੀਂ ਆਪਣੇ ਵਾਸਤੇ।
ਹੂੰ, ਹੂੰ।
ਆਪਾਂ ਸਰਵਉੱਚ ਅਦਾਲਤ ਮੰਨਦੇ ਹਾਂ ਹਾਈ ਕੋਰਟ ਨੂੰ।
ਜੀ।
ਜਦੋਂ ਇਹ ਹਾਈ ਕੋਰਟ ਦੀ ਨਹੀਂ ਮੰਨ ਰਹੇ, ਆਮ ਇੱਕ ਗਰੀਬ ਚੌਕੀਦਾਰ ਦੀ ਇਹ ਕੀ ਮੰਨਣਗੇ?
ਜੀ।
ਦੂਸਰੀ ਗੱਲ, ਪੰਜਾਬ ਦੇ ਵਿੱਚ ਬਾਰਾਂ ਹਜ਼ਾਰ ਪਰਿਵਾਰ ਚੌਕੀਦਾਰਾਂ ਦਾ ਹੈ।
ਹੂੰ।
ਸੌ ਦਾ ਸੌ ਪਰਸੈਂਟ ਐਸੀ ਵਰਗ ਨਾਲ ਸੰਬੰਧਿਤ ਹੈ।
ਜੀ।
ਮੈਂ ਦਾਅਵੇ ਨਾਲ ਕਹਿ ਸਕਦਾ, ਜੇ ਸਾਡੇ ਵਿੱਚ ਵੀਹ ਪੰਜਾਹ ਹਜ਼ਾਰ, ਵੀਹ ਪੰਜਾਹ ਬੰਦੇ, ਪੰਜਾਹ ਪਰਸੈਂਟ ਬੰਦੇ ਜਨਰਲ ਵਰਗ ਨਾਲ ਸੰਬੰਧਿਤ ਹੁੰਦੇ, ਮੈਂ ਨਹੀਂ ਕਹਿੰਦਾ ਵੀ ਅੱਜ ਚੌਕੀਦਾਰ, ਅੱਜ ਅੱਜ ਦਾ ਚੌਕੀਦਾਰ ਪੰਜਾਹ ਹਜ਼ਾਰ ਰੁਪਏ ਤੋਂ ਘੱਟ ਕਿਸੇ ਦੀ ਤਨਖਾਹ ਨਹੀਂ ਹੋਣੀ ਸੀ।
ਮਤਲਬ ਤੁਸੀਂ ਇਹ ਕਹਿ ਰਹੇ ਹੋ ਕਿ ਐਸਸੀ ਹੋਣ ਦੇ ਕਰਕੇ ਵਿਤਕਰਾ ਕੀਤਾ ਜਾ ਜੀ,
ਸੌ ਦਾ ਸੌ ਪਰਸੈਂਟ ਸੌ ਦਾ ਸੌ ਪਰਸੈਂਟ ਐਸਸੀ ਹੋਣ ਦਾ ਸਾਨੂੰ ਇਹ ਖਮਿਆਜਾ ਜਿਹੜਾ ਭੁਗਤਣਾ ਪੈ ਰਿਹਾ।
ਹੂੰ ਹੂੰ
ਪੰਜਾਬ ਸਰਕਾਰ ਨੇ ਇੱਕ ਲੈਟਰ ਜਾਰੀ ਕਰਿਆ ਹੋਇਆ ਇਹ ਲੈਟਰ ਦੇ ਵਿੱਚ ਸਰਕਾਰ ਕਹਿ ਰਹੀ ਹੈ ਵੀ ਪੰਜਾਬ ਦੇ ਵਿੱਚ ਜਿਹੜਾ ਚੌਕੀਦਾਰ ਹੈ, ਉਹਨਾਂ ਦੀ ਇੱਕ ਦੋ ਹਜ਼ਾਰ ਸੱਤ ਦੇ ਵਿੱਚ ਕੈਪਟਨ ਸਾਹਿਬ ਦੇ ਸਮੇਂ ਇੱਕ ਸਰ- ਕਮੇਟੀ ਬਣਾਈ ਗਈ ਉਸ ਕਮੇਟੀ ਨੇ ਫੈਸਲਾ ਕੀਤਾ ਹੈ ਵੀ ਪੰਜਾਬ ਦੇ ਚੌਕੀਦਾਰਾਂ ਦੀ ਜਿਹੜੀ ਤਨਖਾਹ ਉਹ ਪੰਜ ਸਾਲਾਂ 'ਚ ਸਿਰਫ ਇੱਕ ਵਾਰ ਵਧਾਉਣੀ ਆ ਉਹਦੇ ਵਿੱਚ ਸਰਕਾਰ ਨੇ ਸਾਡੇ ਨਾਲ ਇਹ ਬਹੁਤ ਵੱਡਾ ਫਰਾਡ ਆ ਜਿਹੜਾ ਚੌਕੀਦਾਰਾਂ ਨਾਲ ਕਰਿਆ ਪਹਿਲੀ ਗੱਲ ਤਾਂ ਇਹ ਹੈ ਵੀ ਸਾਡੇ ਤੇ ਜਿਹੜਾ ਇਹ ਪੰਜ ਮੈਂਬਰੀ ਕਮੇਟੀ ਥੋਪੀ, ਇਹ ਕਿਉਂ ਥੋਪੀ?
ਜੀ। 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 ਹੂੰ
ਜਦੋਂ ਮਾਲ ਵਿਭਾਗ ਸਾਡਾ ਮਾਲਕ ਹੈ, ਮਾਲ ਵਿਭਾਗ ਦਾ ਅਸੀਂ ਕੰਮ ਕਰਦੇ ਹਾਂ, ਮਾਲ ਵਿਭਾਗ ਸਾਨੂੰ ਇਹ ਮਿਹਨਤਾਂ ਨਾਲ ਜਿਹੜਾ ਘਾਟਾ ਜਾਂ ਵਾਧਾ ਦੇ ਰਿਹਾ ਹੈ, ਫਿਰ ਸਾਨੂੰ ਕਮੇਟੀ ਦੇ ਵਿੱਚ ਥੋਪਣ ਦਾ ਮਤਲਬ ਕੀ ਬਣਿਆ?
ਜੀ।
ਜੇ ਹੋਰ ਮੁਲਾਜ਼ਮ ਨੇ ਸਰਕਾਰ ਦੇ ਵਿੱਚ, ਉਹਨਾਂ ਨੂੰ ਮਹਿਕਮੇ ਤਨਖਾਹਾਂ ਦੇ ਰਹੇ ਨੇ, ਕਿ ਉਹਨਾਂ ਦੀਆਂ ਵੀ ਕਮੇਟੀਆਂ ਬਣਦੀਆਂ ਨੇਗੀਆਂ।
ਹੂੰ
ਜਿੰਨੇ ਵੀ ਮਹਿਕਮੇ, ਚਾਹੇ ਖਾਦ ਨਿਗਮ ਆ, ਚਾਹੇ ਪੰਚਾਇਤ ਵਿਭਾਗ ਆ, ਚਾਹੇ ਜਿਹੜਾ ਮਰਜ਼ੀ ਵਿਭਾਗ ਲਾ ਲਓ, ਜਿਹੜੇ ਉਹਨਾਂ 'ਚ ਨੁਕਦੇ ਹੁੰਦੇ ਨੇ ਨ- ਨਿਯੁਕਤ, ਉਹਨਾਂ ਦੀਆਂ ਕਿਹੜਾ ਕਮੇਟੀਆਂ ਬਣਦੀਆਂ ਨੇ?
ਜੀ।
ਉਹ ਵੀ ਤਾਂ ਉਹਨਾਂ ਦਾ ਮਹਿਕਮਾ ਹੀ ਦਿੰਦਾ ਹੈ।
ਤੁਹਾਡੀ ਭਰਤੀ ਪ੍ਰਕਿਰਿਆ ਵੀ ਉਸੇ ਤਰ੍ਹਾਂ ਹੁੰਦੀ ਹੈ ਜਿਵੇਂ ਇੱਕ ਸਰਕਾਰੀ ਮੁਲਾਜ਼ਮ ਦੀ ਹੁੰਦੀ?
ਬਿਲਕੁਲ ਜੀ, ਸਾਡੀ ਵੀ ਸਰਕਾਰੀ ਭਰਤੀ ਉਸੇ ਤਰੀਕੇ ਨਾਲ ਹੀ ਹੁੰਦੀ ਹੈ ਜਿਵੇਂ ਦੂਜੇ ਮੁਲਾਜ਼ਮਾਂ ਦੀ ਹੁੰਦੀ ਆ।
ਹੂੰ ਹੂੰ ਹੂੰ
ਪਰ ਸਾਨੂੰ ਇਹ- ਇੱਥੇ ਸਾਡੀ ਸਿਰਫ ਅਨਪੜ੍ਹਤਾ ਔਰ ਸਾਡਾ ਐਸਸੀ ਹੋਣ ਦਾ ਜਿਹੜਾ ਸਾਨੂੰ ਅਹਿਸਾਸ ਆ, ਉਹ ਸਰਕਾਰ ਵੱਲੋਂ ਕਰਾਇਆ ਜਾ ਰਿਹਾ ਹੈਗਾ।
ਹੂੰ ਜੀ।
ਅਸੀਂ ਇਹ ਆਪਣੇ ਚੌਕੀਦਾਰ ਸਾਥੀਆਂ ਨੂੰ ਵੀ ਇਹ ਨਿਮਰਤਾ ਸਹਿਤ ਬੇਨਤੀ ਕਰਦੇ ਹਾਂ ਕਿ ਜਿੰਨਾ ਚਿਰ ਅਸੀਂ ਘਸੁੰਨ ਨਹੀਂ ਨਾ ਬਣਦੇ, ਕੱਲੇ ਕੱਲੇ ਐ ਉਂਗਲੀਆਂ ਖਿੰਡ ਜਾਂਦੀਆਂ, ਜਦੋਂ ਆਪਾਂ ਇੱਕ ਘਸੁੰਨ ਬਣ ਗਏ ਨਾ, ਸਰਕਾਰ ਦੀ ਕੋਈ ਵੀ ਤਾਕਤ ਸਾਨੂੰ ਹੱਕ ਲੈਣ ਤੋਂ ਨਹੀਂ ਰੋਕ ਸਕਦੀ।
ਅਗਲਾ ਅਗਲਾ ਪ੍ਰੋਗਰਾਮ ਕੀ ਹੋਊਗਾ ਪ੍ਰਧਾਨ ਜੀ ਤੁਹਾਡਾ? ਕਿਉਂਕਿ ਤੁਸੀਂ ਅ- ਭਾਸ਼ਣ ਦੇ ਵਿੱਚ ਵੀ ਬੋਲਿਆ, ਕਿਸ ਤਰ੍ਹਾਂ ਦੀ ਪ੍ਰੋਗਰਾਮ ਕਰੋਗੇ?
ਅਗਲਾ ਜਿਹੜਾ ਸਾਡਾ ਪ੍ਰੋਗਰਾਮ ਆ, ਉਹ ਅਸੀਂ ਕਿਤੇ ਨਾ ਕਿਤੇ ਜਥੇਬੰਦੀ ਦੀ ਪੰਜਾਬ ਬਾਡੀ ਦੀ ਇੱਕ ਮੀਟਿੰਗ ਬੁਲਾ ਕੇ, ਪੂਰੇ ਜ਼ਿਲ੍ਹਿਆਂ ਦੇ ਜ਼ਿਲ੍ਹਾ ਪ੍ਰਧਾਨਾਂ ਦੀ ਮੀਟਿੰਗ ਬੁਲਾ ਕੇ, ਬਲਾਕ ਪ੍ਰਧਾਨਾਂ ਦੀ ਬੁਲਾਵਾਂਗੇ। ਉਹਨਾਂ ਨੂੰ ਸਾਰਿਆਂ ਨੂੰ ਰਾਏ ਕਰਾਂਗੇ ਵੀ ਆਪਾਂ ਇੱਕ ਪੱਕਾ ਜਿਹੜਾ ਧਰਨਾ ਹੈ ਉਹ ਸ਼ੁਰੂ ਕਰੀਏ।
ਜੀ।
ਜਿੰਨਾ ਚਿਰ ਸਾਡੀ ਸਰਕਾਰ ਕੋਈ ਮੰਗ ਦੇ ਉੱਤੇ ਗੌਰ ਨਹੀਂ ਕਰਦੀ, ਸਾਡੀਆਂ ਮੰਗਾਂ ਪੂਰੀਆਂ ਨਹੀਂ ਕਰਦੀ। ਸਰਕਾਰ ਦਾ ਇੱਕ ਹੋਰ ਦੂਰਾ ਅਪਣਾਉਣਾ ਮੈਂ ਤੁਹਾਨੂੰ ਦੱਸਦਾ, ਸਰਕਾਰ ਨੇ ਇੱਕ ਕਾਨੂੰਨ ਬਣਾਇਆ ਹੋਇਆ ਹੈ ਪੰਜਾਬ ਦੇ ਵਿੱਚ, ਤੁਸੀਂ ਪਿੰਡਾਂ ਦੇ ਵਿੱਚ ਕਿਸੇ ਨੂੰ ਡੀਸੀ ਰੇਟ ਤੋਂ ਥੱਲੇ ਦਿਹਾੜੀ ਨਹੀਂ ਰੱਖ ਸਕਦੇ।
ਹੂੰ
ਇੱਕ ਪਾਸੇ ਤਾਂ ਸਰਕਾਰ ਰੂਲ ਬਣਾ ਰਹੀ ਹੈ, ਦੂਜੇ ਪਾਸੇ ਉਸੇ ਕਾਨੂੰਨ ਨੂੰ ਤੋੜ ਰਹੀ ਹੈ। ਇੱਕ ਸਰਕਾਰੀ ਮੁਲਾਜ਼ਮ, ਇੱਕ ਪਾਸੇ ਤਾਂ ਸਰਕਾਰੀ ਅਨਪੜ੍ਹ ਬੰਦਾ ਛੇ ਸੌ ਰੁਪਏ ਦਿਹਾੜੀ ਲੈ ਰਿਹਾ ਇੱਕ ਪਾਸੇ ਸਰਕਾਰੀ ਮੁਲਾਜ਼ਮ, ਸਰਕਾਰ ਦਾ ਨੁਮਾਇੰਦਾ, ਚੌਵੀ ਘੰਟੇ ਦਾ ਮੁਲਾਜ਼ਮ ਹੈ, ਉਹ ਬੰਦਾ ਬਾਰਾਂ ਸੌ ਰੁਪਏ ਲੈ ਰਿਹਾ।
ਜੀ, ਹੂੰ।
ਜੀ।
ਸਰਕਾਰ ਦਾ ਦੋਗਲਾਪਨ ਦੇਖੋ।
ਜੀ।
ਸਾਡੇ ਲੋਕਾਂ ਦੀ ਅਨਪੜ੍ਹਤਾ ਦਾ ਇਹ ਨਜਾਇਜ਼ ਫਾਇਦਾ ਜਿਹੜਾ ਸਰਕਾਰ ਚੱਕ ਰਹੀ ਹੈ ਜੀ।
ਜੀ।
ਇਸ ਕਰਕੇ ਅਸੀਂ ਹੋਣ ਵਾਲੀ ਨੌਜਵਾਨ ਪੀੜ੍ਹੀ ਹੈ ਜਿਹੜੀ, ਇਸੇ ਕਰਕੇ ਸਾਡੀ ਜਿਹੜੀ ਭਰਤੀ ਹੈ ਇਹ ਭਰਤੀ ਨਹੀਂ ਹੋ ਰਹੀ ਚੌਂਕੀਦਾਰਾਂ ਦੀ।
ਜੀ।
ਜਿਹੜਾ ਨੌਜਵਾਨ ਯੂਥ ਹੈ, ਪੜ੍ਹਿਆ ਲਿਖਿਆ ਯੂਥ ਹੈ, ਉਹ ਹਰ ਇੱਕ ਗੱਲ ਨੂੰ ਸਮਝਦਾ ਹੈ। ਉਹ ਬੰਦਾ ਫਿਰ ਬਾਰਾਂ ਸੌ ਰੁਪਏ ਤੇ ਗੁਜ਼ਾਰਾ ਨਹੀਂ ਕਰ ਸਕਦਾ।
ਜੀ।
ਜਿਹੜਾ ਬੰਦਾ ਬੱਚਾ ਅੱਜ ਬੀਏ ਕਰਕੇ, ਬੀਐਡ ਕਰਕੇ ਜਾਂ ਪਲੱਸ ਟੂ ਕਰਕੇ, ਕੋਈ ਆਈਟੀਆਈ ਵਗੈਰਾ ਕਰਕੇ, ਉਹ ਬਾਰਾਂ ਸੌ ਰੁਪਏ ਤੇ ਕਿਵੇਂ ਕੰਮ ਕਰ ਲੂਗਾ?
ਹੂੰ।
ਇਹ ਤਾਂ ਚਲੋ ਵਿਚਾਰੇ ਬਜ਼ੁਰਗ ਨੇ ਜਿਹੜੇ ਅ, ਪਿੰਡਾਂ ਦੇ ਵਿੱਚ ਜਦੋਂ ਨਿਯੁਕਤੀ ਹੁੰਦੀ ਹੈ, ਪਿੰਡਾਂ ਦੇ ਵਿੱਚ ਜ਼ਿਆਦਾਤਰ ਜਿਹੜੇ ਧਨਾਢ ਲੋਕ ਨੇ ਉਹ ਪੜ੍ਹੇ ਲਿਖੇ ਵਰਗ ਨੂੰ ਮੂਹਰੇ ਆਉਣ ਹੀ ਨਹੀਂ ਦਿੰਦੇ।
ਜੀ।
ਕਾਰਨ ਉੱਥੇ ਇਹ ਹੈ ਵੀ ਜੇ ਪੜ੍ਹਿਆ ਲਿਖਿਆ ਚੌਕੀਦਾਰ ਬਣਾਵਾਂਗੇ, ਇਹ ਸਵਾਲ ਖੜੇ ਕਰਿਆ ਕਰੂਗਾ।
ਹੂੰ।
ਜੇ ਅਸੀਂ ਸਾਈਨ ਕਰਾਉਣ ਜਾਵਾਂਗੇ, ਉਹ ਪੜੂਗਾ, ਪੜ੍ਹ ਕੇ ਫਿਰ ਸਾਈਨ ਕਰੂ, ਫਿਰ ਸਾਨੂੰ ਸਵਾਲ ਖੜੇ ਕਰੂ।
ਹੂੰ।
ਅਨਪੜ੍ਹ ਬੰਦੇ ਨੂੰ ਬੁਲਾ ਲਓ, ਚਾਹੇ ਸੱਠ ਸਾਲ ਦਾ ਹੋਵੇ, ਚਾਹੇ ਸੱਤਰ ਸਾਲ ਦਾ ਹੋਵੇ, ਉਹਦਾ ਅੰਗੂਠਾ ਲਵਾ ਦਿਓ, ਉਹਨੂੰ ਕਹਿ ਦਿਓ ਵੀ ਤੇਰੀ ਚਾਚੀ ਇਕੱਲੀ ਹੋਗੀ ਘਰੇ, ਜਾ ਉੱਥੇ ਵਗ ਜਾ, ਤੂੰ ਜਾ ਕੇ ਕੰਮ ਕਰ, ਅਸੀਂ ਆਪਦਾ ਕੰਮ ਕਰ ਲਾਂਗੇ।
ਜੀ।
ਉਹਨੂੰ ਅੰਗੂਠਾ ਲਾਇਆ, ਉਹਦਾ ਕੰਮ ਫਾਈਨਲ ਹੋ ਗਿਆ। ਬਸ ਇੱਥੇ ਸਾਡੀ ਗੱਲ ਆ ਜਿਹੜੀ ਉਹ ਖੜੀ ਆ।
ਜੀ।